ਤਾਂ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ, ਜਿੱਥੇ ਕਿ ਇੱਕ ਸਿਰ ਫਿਰਿਆ ਕੁੜੀ ਦਾ ਪਿੱਛਾ ਕਰਦਾ ਕਰਦਾ ਲਾਈਬ੍ਰੇਰੀ ਦੇ ਵਿੱਚ ਜਾ ਕੇ ਵੜ ਜਾਂਦਾ ਤੇ ਕੁੜੀ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸਦੇ ਸਰੀਰ ਨੂੰ ਛੂਹਣ ਦੀ ਕੋਸ਼ਿਸ਼ ਉਹ ਕਰਦਾ। ਇਸ ਤੋਂ ਬਾਅਦ ਉਹ ਭੱਜ ਕੇ ਅੰਦਰ ਐਂਟਰ ਹੁੰਦੀ ਹੈ ਤੇ ਜਿਹੜਾ ਸਟਾਫ ਹੁੰਦਾ ਲਾਈਬ੍ਰੇਰੀ ਦਾ, ਉੱਥੋਂ ਇੱਕ ਲੜਕਾ ਜਿਹੜਾ ਸਟਾਫ ਮੈਂਬਰ ਹੈ ਉੱਠ ਕੇ ਬਾਹਰ ਆਉਂਦਾ। ਉਸ ਤੋਂ ਬਾਅਦ ਉਸ ਨੂੰ ਰੋਕਿਆ ਜਾਂਦਾ, ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਤਾਂ ਇਹ ਤਸਵੀਰ, ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਤਾਂ ਪੂਰਾ ਮਾਮਲਾ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਸਿਰ ਫਿਰਿਆ, ਹਾਲਾਂਕਿ ਲਗਾਤਾਰ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ, ਕੁੜੀ ਜਿਹੜੀ ਹੈ ਉਹ ਲਾਈਬ੍ਰੇਰੀ ਦੇ ਵਿੱਚ ਐਂਟਰ ਕਰ ਜਾਂਦੀ ਹੈ। ਜਦੋਂ ਲਾਈਬ੍ਰੇਰੀ ਦੇ ਵਿੱਚ ਕੁੜੀ ਵੜਦੀ ਹੈ ਤਾਂ ਇਸ ਦੌਰਾਨ ਉਸ ਦਾ ਪਿੱਛਾ ਇੱਕ ਕਰਦਾ ਆ ਰਿਹਾ ਸੀਗਾ ਸਿਰ ਫਿਰਿਆ ਇੱਕ ਮੁੰਡਾ, ਤਾਂ ਉਸਦੇ ਪਿੱਛੇ ਹੀ ਲਾਈਬ੍ਰੇਰੀ ਦੇ ਵਿੱਚ ਵੜ ਜਾਂਦਾ, ਉਸ ਨੂੰ ਛੂਹਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਦਾ, ਪਰ ਇਸੇ ਦੌਰਾਨ ਜਦੋਂ ਉਸ ਨੂੰ ਫੜ ਲੈਂਦਾ ਤਾਂ ਕੁੜੀ ਭੱਜ ਕੇ ਅੰਦਰ ਜਾਂਦੀ ਹੈ ਤੇ ਸਟਾਫ ਮੈਂਬਰ ਦੇ ਕੋਲ ਜਾ ਕੇ ਖੜ ਜਾਂਦੀ ਹੈ। ਤਾਂ ਪੁਰਸ਼ ਮੈਂਬਰ ਦੇ ਕੋਲ, ਸਟਾਫ ਮੈਂਬਰ ਦੇ ਕੋਲ ਜਾ ਕੇ ਖੜ ਜਾਂਦੀ ਹੈ। ਉਸ ਤੋਂ ਬਾਹਰ ਆਉਂਦਾ, ਉਸ ਤੋਂ ਬਾਅਦ ਉਹ ਸ਼ਖਸ ਸਟਾਫ ਮੈਂਬਰ ਉਸ ਤੋਂ ਬਾਅਦ ਗੱਲਬਾਤ ਕਰਦੀ ਹੈ, ਉਸ ਨੂੰ ਇੱਕ ਚੀਜ਼ ਦੇ ਨਾਲ ਡਰਾਇਆ ਵੀ ਜਾਂਦਾ ਹੈ ਤੇ ਇਸ ਤੋਂ ਬਾਅਦ ਜਾ ਕੇ ਬਹਾਦਰੀ ਦੇ ਨਾਲ ਉਹ ਸਟਾਫ ਮੈਂਬਰ ਜਿਹੜਾ ਉਸ ਨੂੰ ਸਮਝਾਉਂਦਾ, ਉਸ ਨੂੰ ਡਰਾਉਂਦਾ, ਉਸ ਤੋਂ ਬਾਅਦ ਉਹ ਚਲਿਆ ਜਾਂਦਾ ਤੇ ਪੁਲਿਸ ਨੂੰ ਸੂਚਿਤ ਇਸ ਪੂਰੇ ਮਾਮਲੇ ਦੇ ਬਾਰੇ ਕੀਤਾ ਜਾਂਦਾ। ਤਾਂ ਤੁਸੀਂ ਵੇਖੋ ਕਿਸ ਤਰ੍ਹਾਂ ਦਿਨ ਦਿਹਾੜੇ ਉਸ ਸਿਰਫਿਰੇ ਦੇ ਵੱਲੋਂ ਕੁਝ ਗਲਤ ਕਰਨ ਦੀ ਕੁੜੀ ਦੇ ਨਾਲ ਕੋਸ਼ਿਸ਼ ਕੀਤੀ ਗਈ ਸੀ, ਹਾਲਾਂਕਿ ਬਚਾਅ ਹੋ ਗਿਆ। ਜਿਹੜੀ ਕੁੜੀ ਹੈ ਭੱਜ ਕੇ ਐਂਟਰ ਹੋਈ ਹੈ, ਤਾਂ ਬਹਾਦਰੀ ਉਸ ਲਾਇਬ੍ਰੇਰੀ ਦੇ ਸਟਾਫ ਮੈਂਬਰ ਦੀ ਵੀ ਬਣਦੀ ਹੈ, ਜਿਸ ਨੇ ਹੌਸਲੇ ਦੇ ਨਾਲ, ਬਹਾਦਰੀ ਦੇ ਨਾਲ ਉਸ ਦਾ ਮੁਕਾਬਲਾ ਕੀਤਾ, ਉਸ ਨੂੰ ਜਵਾਬ ਦਿੱਤਾ, ਉਸ ਨੂੰ ਡਰਾਇਆ ਧਮਕਾਇਆ, ਉਸ ਤੋਂ ਬਾਅਦ ਜਾ ਕੇ ਉਹ ਚਲਿਆ ਜਾਂਦਾ ਹੈ, ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਬੜੇ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ ਕਿ ਆਖਰ ਭਾਵੇਂ ਅਸੀਂ ਗੱਲਾਂ ਕਰਦੇ ਹਾਂ ਕਿ ਅੱਜ ਔਰਤਾਂ ਸੁਰੱਖਿਅਤ ਨੇ, ਅੱਜ ਕੁੜੀਆਂ ਸੁਰੱਖਿਅਤ ਨੇ, ਪਰ ਅੱਜ ਵੀ ਦਿਨ ਦਿਹਾੜੇ ਬਹੁਤ ਸਾਰੇ ਜਿਹੇ ਸਿਰਫਿਰੇ ਤੁਰੇ ਫਿਰਦੇ ਨੇ ਜਿਹੜੇ ਕਿ ਨੁਕਸਾਨ ਪਹੁੰਚਾਉਣ ਦੇ ਲਈ ਜਾਂ ਫਿਰ ਕੁੜੀਆਂ ਦੇ ਨਾਲ ਕੁਝ ਗਲਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਨੇ। ਤਾਂ ਇਹ ਤਸਵੀਰ, ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਕਿ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਦੀ ਦੱਸੀ ਜਾ ਰਹੀ ਹੈ। ਤਾਂ ਇੱਕ ਲਾਇਬ੍ਰੇਰੀ ਦੇ ਵਿੱਚ ਵੜ ਜਾਂਦਾ, ਪਿੱਛਾ ਕਰਦਾ ਕੁੜੀ ਦਾ ਉਹ ਇੱਕ ਸ਼ਖਸ, ਇੱਕ ਸਿਰ ਫਿਰਿਆ। ਹਾਲਾਂਕਿ ਉਸ ਨੂੰ ਕੋਈ ਡਰ ਨਹੀਂ ਲੱਗ ਰਿਹਾ ਕਿ ਕੋਈ ਮੈਨੂੰ ਦੇਖ ਰਿਹਾ ਜਾਂ ਫਿਰ ਮੈਂ ਸਿੱਧਾ ਲਾਇਬ੍ਰੇਰੀ ਦੇ ਵਿੱਚ ਵੜ ਗਿਆ ਜਾਂ ਮੇਰੇ ਕੁੱਟ ਪੈ ਸਕਦੀ ਹੈ, ਮੇਰੇ ਤੇ ਕਟਾਪਾ ਚੜਾਇਆ ਜਾ ਸਕਦਾ ਜਾਂ ਮੈਨੂੰ ਪੁਲਿਸ ਦੇ ਹਵਾਲੇ ਕੀਤਾ ਜਾ ਸਕਦਾ। ਇਸ ਗੱਲ ਦਾ ਕੋਈ ਖੌਫ ਨਹੀਂ ਹੈਗਾ, ਕੋਈ ਡਰ ਨਹੀਂ ਹੈਗਾ। ਸਿੱਧਾ ਜਾ ਕੇ ਉਹ ਲਾਇਬ੍ਰੇਰੀ ਦੇ ਵਿੱਚ ਵੜ ਜਾਂਦਾ, ਕੁੜੀ ਦਾ ਪਿੱਛਾ ਕਰਦਾ ਕਰਦਾ। ਤਾਂ ਉਸ ਤੋਂ ਬਾਅਦ ਬੜੀ ਬਹਾਦਰੀ ਦੇ ਨਾਲ ਉਸ ਸਟਾਫ ਮੈਂਬਰ ਦੇ ਵੱਲੋਂ, ਲਾਇਬ੍ਰੇਰੀ ਦੇ ਸਟਾਫ ਮੈਂਬਰ ਦੇ ਵੱਲੋਂ ਉਸ ਸਿਰਫਿਰੇ ਨੂੰ ਭਜਾਇਆ ਜਾਂਦਾ, ਡਰਾ ਕੇ, ਧਮਕਾ ਕੇ। ਤਾਂ ਇਹ ਵੀਡੀਓ ਨਿਕਲ ਕੇ ਸਾਹਮਣੇ, ਇੱਕ ਵਾਰ ਫਿਰ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ।